ਹਾਂਜੀ ਦੋਸਤੋ, ਇਹ ਇੱਕ ਰੂੜੇਕੇ ਕਲਾਂ ਤੋਂ ਧਨੌਲਾ ਤੱਕ ਲਿੰਕ ਰੋਡ, ਉਸ 'ਤੇ ਇਹ ਇੱਕ ਐਕਸੀਡੈਂਟ ਹੋਇਆ। ਦੇਖੋ, ਇਹ ਕਾਹਨੇ ਕੇ ਤੋਂ ਭੈਣੀ ਜੱਸਾ ਦੇ ਵਿਚਕਾਰ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ। ਇਹ ਹੈਗਾ ਬਾਬਾ ਮਸਤ ਰਾਮ ਡੇਰਾ ਦੇ ਕੋਲ। ਦੇਖੋ, ਗੱਡੀ Overspeed ਦੇ ਕਾਰਨ ਸਿੱਧੀ ਬਿਜਲੀ ਵਾਲੇ ਖੰਭੇ ਦੇ ਵਿੱਚ ਜਾ ਕੇ ਟਕਰਾਈ, ਖੰਭਾ ਵੀ ਤੋੜ ਦਿੱਤਾ ਵਿਚਾਲੋਂ। ਦੇਖੋ, ਆ ਪਈ ਆ ਖੇਤ ਦੇ ਵਿੱਚ ਪਲਟੀ ਹੋਈ। ਬਚਤ ਰਹਿ ਗਈ, ਬੰਦੇ ਦੇ ਸੱਟਾਂ ਇੰਨੀਆਂ ਨਹੀਂ ਲੱਗੀਆਂ, ਠੀਕ ਠਾਕ ਆ, ਪਰ Overspeed ਜ਼ਿਆਦਾ ਸੀ, ਦੱਸਦੇ ਨੇ ਵੀ ਜ਼ਿਆਦਾ ਸਪੀਡ ਨਾਲ ਜਾ ਰਿਹਾ ਸੀ। ਦੱਸਿਆ ਜਾਂਦਾ ਦੇਖੋ ਵੀ ਧਨੌਲੇ ਤੋਂ ਸੀ ਬੰਦਾ, ਧੂਰਕੋਟ ਜਾਣਾ ਸੀ। ਆਹ ਖੰਭਾ ਦੇਖੋ ਕਿਵੇਂ ਟੁੱਟਿਆ ਹੋਇਆ ਬਿਜਲੀ ਦਾ। ਦੇਖੋ ਦੋਸਤੋ, ਭੈਣੀ ਜੱਸਾ ਤੋਂ ਕਾਹਨੇ ਕੇ ਦੇ ਵਿਚਕਾਰ ਡੇਰਾ ਬਾਬਾ ਮਸਤ ਰਾਮ ਦੇ ਕੋਲ ਬਿਜਲੀ ਦਾ ਖੰਭਾ ਤੋੜ ਕੇ ਦੇਖੋ ਗੱਡੀ ਸਿੱਧੀ ਜਾ ਕੇ ਟਕਰਾਈ ਆ ਤੇ ਪਲਟੀ ਖਾ ਕੇ ਖੇਤ ਦੇ ਵਿੱਚ ਜਾ ਡਿੱਗੀ। ਬਹੁਤ ਹੀ ਜ਼ਿਆਦਾ ਭਿਆਨਕ ਟੱਕਰ ਹੋਈ ਆ, ਪਰ ਸੱਟਾਂ ਲੱਗਣ ਤੋਂ ਬਚ ਗਿਆ, ਠੀਕ ਆ ਬੰਦਾ, ਜ਼ਿਆਦਾ ਸੱਟਾਂ ਨਹੀਂ ਲੱਗੀਆਂ, ਬਚਤ ਰਹਿ ਗਈ। ਤੋ ਦੋਸਤੋ, ਜ਼ਿਆਦਾ ਸਪੀਡ ਕਾਰਨ ਗੱਡੀਆਂ ਨਹੀਂ ਚਲਾਉਣੀਆਂ ਚਾਹੀਦੀਆਂ। ਦੇਖੋ, ਉਸ ਦਾ ਨਤੀਜਾ ਫਿਰ ਇਸ ਤਰ੍ਹਾਂ ਹੁੰਦਾ ਗਾ।